ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਆਪਾਂ ਗੱਲ ਕਰਦੇ ਆਂ ਪੇਠੇ ਦੀ ਵੇਲ ਤੋਂ ਵੱਧ ਤੋਂ ਵੱਧ ਝਾੜ ਲੈਣ ਬਾਰੇ, ਵੱਧ ਤੋਂ ਵੱਧ ਫਲ ਲੈਣ ਬਾਰੇ ਕਿ ਕਿਸ ਤਰ੍ਹਾਂ ਅਸੀਂ ਪੇਠੇ ਦੀ ਵੇਲ ਤੋਂ ਬਹੁਤ ਸਾਰਾ ਫਲ ਲੈ ਸਕਦੇ ਹਾਂ। ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਅਸੀਂ ਪੇਠੇ ਦੀ ਵੇਲ ਨੂੰ ਲਾਉਣੇ ਆ ਤਾਂ ਇਹਦਾ ਜਿਹੜਾ ਫਲ ਹੈ ਬਹੁਤ ਸਾਰਾ ਉਹ ਲੱਗਦਾ ਪਰ ਸੁੱਕ ਜਾਂਦਾ। ਮੇਰੀ ਇਸ ਵੇਲ ਤੇ ਵੀ ਤੁਹਾਨੂੰ ਦਿਖਾਉਣੀ ਹੈ, ਫਲ ਲੱਗਦਾ ਸੀ ਪਰ ਦੇਖੋ ਇਸ ਤਰ੍ਹਾਂ ਕਰਕੇ ਉਹ ਸੁੱਕ ਜਾਂਦਾ ਸੀ, ਮਨ ਬੜਾ ਦੁਖੀ ਹੁੰਦਾ ਸੀ। ਬਹੁਤ ਸਾਰਾ ਫਲ ਲੱਗਦਾ ਸੀ ਪਰ ਸੁੱਕਦਾ ਸੀ। ਤਾਂ ਉਹਦਾ ਕਾਰਨ ਲੱਭ ਨਹੀਂ ਰਿਹਾ ਸੀਗਾ ਕੀ ਕਾਰਨ ਹੈ, ਕਿਉਂਕਿ ਵੇਲ ਨੂੰ ਪੂਰੀ ਖੁਰਾਕ ਸੀ, ਕੋਈ ਖੁਰਾਕ ਦੀ ਕਮੀ ਨਹੀਂ ਸੀ, ਤੱਤਾਂ ਦੀ ਕਮੀ ਨਹੀਂ ਸੀ। ਤਾਂ ਫਿਰ ਇਹਦਾ ਕਾਰਨ ਲੱਭਿਆ ਪੋਲੀਨੇਸ਼ਨ, ਪਰਾਗਣ ਕਿਰਿਆ। ਤਾਂ ਜਿਹੜੀ ਪਰਾਗਣ ਕਿਰਿਆ ਹੈ, ਆ ਦੇਖੋ ਤੁਸੀਂ, ਇਹ ਹੈਗੇ ਨਰ ਫੁੱਲ, ਇਹ ਸਾਰੇ ਨਰ ਫੁੱਲ ਹੈ, ਇਹ ਵੀ ਨਰ ਫੁੱਲ ਹੈ, ਮੇਲ ਫਲਾਵਰਸ ਜਿਹਨੂੰ ਅਸੀਂ ਕਹਿੰਦੇ ਹਾਂ। ਤੇ ਇਹ ਹੈਗੇ ਆ ਫੀਮੇਲ ਫਲਾਵਰਸ, ਇਹ ਦੇਖੋ ਤੁਸੀਂ, ਇਹ ਫੀਮੇਲ ਫਲਾਵਰਸ ਹੈ। ਹਜੇ ਫੁੱਲ ਖਿੜਿਆ ਨਹੀਂ ਪਰ ਪਿੱਛੇ ਫਲ ਬਣਨਾ ਜਿਹੜਾ ਉਹ ਸ਼ੁਰੂ ਹੋ ਗਿਆ, ਇਹ ਨਿਸ਼ਾਨੀ ਇਹਨਾਂ ਦੀ। ਤਾਂ ਜਿਹੜੀ ਪਰਾਗਣ ਕਿਰਿਆ ਉਹ ਪੌਦਿਆਂ ਵਿੱਚ ਪੰਛੀਆਂ ਰਾਹੀਂ ਜਾਂ ਮੱਖੀਆਂ ਰਾਹੀਂ ਹੁੰਦੀ ਹੈ, ਹਵਾ ਰਾਹੀਂ ਵੀ ਹੁੰਦੀ ਹੈ। ਤਾਂ ਮੈਂ ਇਹਦੇ ਵਿੱਚ ਇਹ ਨੋਟ ਕੀਤਾ ਕਿ ਜਿਹੜਾ ਪੇਠੇ ਦੇ ਵਿੱਚ ਦੇਖੋ ਮੇਲ ਫਲਾਰ ਦੇ ਵਿੱਚ ਜਿਹੜੇ ਇਹ ਐਂਥਰਸ ਹੈ, ਪਰਾਗਕਣ ਹੈ, ਇਹ ਥੋੜ੍ਹੇ ਸਟਿੱਕੀ ਹੁੰਦੇ ਆ। ਸਟਿੱਕੀ ਤੋਂ ਭਾਵ ਕਿ ਚਿਪਚਿਪੇ ਹੈ। ਅਤੇ ਮੱਖੀਆਂ ਦੀ ਘਾਟ ਹੋਣ ਕਾਰਨ, ਮੱਖੀ ਮੈਂ ਕੋਈ ਨਹੀਂ ਦੇਖੀ ਸ਼ਹਿਦ ਦੀ ਇੱਥੇ, ਮੱਖੀਆਂ ਦਾ ਸਭ ਤੋਂ ਵੱਧ ਯੋਗਦਾਨ ਹੁੰਦਾ ਹੈ ਪਰਾਗਣ ਕਿਰਿਆ ਦੇ ਵਿੱਚ। ਅਤੇ ਜੇਕਰ ਪਰਾਗਣ ਕਿਰਿਆ ਨਹੀਂ ਹੁੰਦੀ ਤਾਂ ਜਿਹੜਾ ਫਲ ਆ ਡਿਵੈਲਪ ਨਹੀਂ ਹੋਊਗਾ, ਕਿਉਂਕਿ ਉਹਦੇ ਵਿੱਚ ਬੀਜ ਨਹੀਂ ਬਣਦਾ। ਤਾਂ ਫਿਰ ਮੈਂ ਕੀ ਕੀਤਾ ਕਿ ਆਰਟੀਫਿਸ਼ਲ ਤਰੀਕੇ ਨਾਲ, ਮਸਨੂਈ ਤਰੀਕੇ ਨਾਲ ਹੈਂਡ ਪੋਲੀਨੇਸ਼ਨ ਕਰਾਈ। ਮੇਲ ਫਲਾਰ ਦੇ ਵਿੱਚੋਂ ਜਿਹੜਾ ਇਹ ਅਸੀਂ ਲੈ ਲੈਣਾ ਇਹਦੇ ਪਰਾਗਕਣ, ਦੇਖੋ ਇਹ ਅਸੀਂ ਜਿਹੜਾ ਹੈਗਾ ਪਾਰਟ ਲੈ ਲਿਆ। ਆਹ ਤੇ ਕਣ ਲੱਗੇ ਹੋਏ ਆ, ਥੋੜ੍ਹੇ ਚਿਪਚਿਪੇ ਹੈ। ਜੇ ਮੱਖੀਆਂ ਆਉਣ ਜ਼ਿਆਦਾ ਤਾਂ ਫਿਰ ਪੋਲੀਨੇਸ਼ਨ ਹੋ ਸਕਦੀ ਹੈ, ਹਵਾ ਨਾਲ ਇਹ ਸੰਭਵ ਨਹੀਂ ਲੱਗਦੀ। ਤਾਂ ਇਹ ਜਿਹੜਾ ਹੈਗਾ ਆਪਾਂ ਮੇਲ ਫਲਾਰ ਨੂੰ ਦਾ ਇਹ ਹਿੱਸਾ ਲੈ ਕੇ ਪਰਾਗਣ ਪਰਾਗਕਣਾਂ ਵਾਲਾ ਅਸੀਂ ਫੀਮੇਲ ਫਲਾਰ ਆ ਜਿਹੜੇ ਉਹਦੇ ਨਾਲ ਇਹਦੇ ਉੱਤੇ ਡਸਟਿੰਗ ਕਰ ਦੇਣੀ, ਛਿੜਕ ਦੇਣਾ ਤਾਂ ਕਿ ਜਿਹੜੀ ਪੋਲੀਨੇਸ਼ਨ ਉਹ ਹੋ ਸਕੇ। ਤਾਂ ਜਿਹੜਾ ਇਹ ਫੀਮੇਲ ਫਲਾਰ ਆ, ਦੇਖੋ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਅਸੀਂ ਹੈਂਡ ਪੋਲੀਨੇਸ਼ਨ ਕਰਾ ਦੇਣੀ ਹੈ। ਤੇ ਮੈਂ ਪਹਿਲਾਂ ਵੀ ਕਰਵਾਈ ਸੀ, ਤੁਹਾਨੂੰ ਦਿਖਾਉਣ ਵਾਸਤੇ ਦੁਬਾਰਾ ਕਰਾ ਰਹੀ ਹਾਂ। ਦੇਖੋ, ਤੇ ਡਸਟਿੰਗ ਕਰ ਦੇਣੀ ਅਸੀਂ ਇਹ 'ਤੇ ਪਰਾਗ ਕਣਾਂ ਦੀ, ਧੂੜਾ ਦੇ ਦੇਣਾ, ਛਿੜਕ ਦੇਣਾ ਨਾਲ ਲਾ ਕੇ।
ਦੇਖੋ, ਜਦੋਂ ਅਸੀਂ ਇਹਨੂੰ ਲਾ ਤਾ ਤੇ ਇਹਨੂੰ ਉੱਤੋਂ ਕਲੋਜ਼ ਕਰ ਦਿਓ, ਭਾਵੇਂ ਖੁੱਲ੍ਹਾ ਰਹਿਣ ਦਿਓ, ਤੁਹਾਡੀ ਮਰਜ਼ੀ ਹੈ। ਤਾਂ ਇਹ ਜਿਹੜਾ ਫਲ ਹੈ ਛੋਟਾ ਜਿਹਾ, ਇਹ ਪੂਰਾ ਵੱਡਾ ਪੇਠਾ ਬਣ ਜਾਣਾ। ਆਹ ਦੇਖੋ ਤੁਸੀਂ, ਇਹ ਮੈਂ ਇੱਕ ਦਿਨ ਪਹਿਲਾਂ ਕਰਵਾਈ ਸੀ ਪੋਲੀਨੇਸ਼ਨ, ਤੇ ਇਹਦੇ ਵਿੱਚ ਵੀ ਮੈਂ ਕੱਲ੍ਹ ਕਰਵਾਈ ਸੀ। ਇਹ ਤਿੰਨ ਚਾਰ ਦਿਨ ਹੋ ਗਏ। ਦੇਖੋ ਤੁਸੀਂ ਕਿੰਨਾ ਸੋਹਣਾ ਪੇਠਾ ਬਣ ਰਿਹਾ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਵੀ ਕੱਲ੍ਹ ਮੈਂ ਹੈਂਡ ਪੋਲੀਨੇਸ਼ਨ ਕਰਵਾਈ ਸੀ। ਤਾਂ ਸਾਰੇ ਹੀ ਜਿਹੜੇ ਪੇਠੇ ਆ ਉਹ ਵਧਣੇ ਸ਼ੁਰੂ ਹੋ ਗਏ ਅਤੇ ਸੁੱਕਣੇ ਬੰਦ ਹੋ ਗਏ। ਇਸ ਤਰੀਕੇ ਨਾਲ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਸ਼ਹਿਦ ਦੀਆਂ ਮੱਖੀਆਂ ਘਰ ਨਹੀਂ ਹੈਗੀਆਂ ਤੇ ਤੁਹਾਡੇ ਪੇਠੇ ਦੀ ਵੇਲ ਤੋਂ ਬਿਨਾਂ ਕਾਰਨ ਜਿਹੜੇ ਫਲ ਆ ਉਹ ਸੁੱਕ ਰਹੇ ਹੈ, ਉਹਨੂੰ ਤੁਸੀਂ ਤੱਤ ਵੀ ਪੂਰੇ ਦਿੱਤੇ ਹੈ, ਖਾਦ ਵੀ ਪੂਰੀ ਪਾਈ ਹੈ, ਤਾਂ ਇਹ ਸਭ ਤੋਂ ਬੈਸਟ ਅਤੇ ਕਾਰਗਰ ਤਰੀਕਾ ਹੈ। ਇਹਨੂੰ ਅਪਣਾ ਕੇ ਜ਼ਰੂਰ ਦੇਖਿਓ ਅਤੇ ਫਿਰ ਮੈਨੂੰ ਦੱਸਿਓ ਕਮੈਂਟਸ ਵਿੱਚ ਕਿ ਕਿਸ ਤਰ੍ਹਾਂ ਰਿਹਾ ਤੁਹਾਡਾ ਜਿਹੜਾ ਇਹ ਤਰੀਕਾ। ਬਾਕੀ ਤੁਹਾਨੂੰ ਮੈਂ ਹੋਰ ਦਿਖਾ ਦਿੰਦੀ ਹਾਂ। ਇਹ ਸਾਰੇ ਮਿਰਚਾਂ ਲੱਗੀਆਂ ਹੋਈਆਂ ਅਤੇ ਤੋਰੀਆਂ ਦੇ ਦੇਖੋ ਤੁਸੀਂ ਫਲਾਵਰਸ ਹੈ, ਅਤੇ ਇਹਦੇ 'ਤੇ ਇੱਕ ਚਿੜੀ ਆਉਂਦੀ ਹੈ ਛੋਟੀ ਜਿਹੀ, ਇਹਦਾ ਰਸ ਪੀਂਦੀ ਹੈ, ਅਤੇ ਇਹ ਰਸ ਪੀਂਦੀ ਜਦੋਂ ਤੇ ਇਹਦੇ ਚੁੰਝ ਨਾਲ ਜਦੋਂ ਦੂਜੇ ਫੁੱਲ 'ਤੇ ਜਾਂਦੀ ਹੈ ਤਾਂ ਉਹ ਪੋਲੀਨੇਸ਼ਨ ਆਪਣੇ ਆਪ ਹੋ ਜਾਂਦੀ ਹੈ। ਤਾਂ ਇਸ ਤਰੀਕੇ ਨਾਲ ਜਿਹੜੀ ਹੈਗੀ ਹੈ ਨੈਚੁਰਲ ਤਰੀਕੇ ਨਾਲ ਪੋਲੀਨੇਸ਼ਨ ਹੁੰਦੀ ਹੈ। ਅਸੀਂ ਹੈਂਡ ਪੋਲੀਨੇਸ਼ਨ ਕੀਤੀ ਹੈ। ਆ ਦੇਖੋ ਤੁਹਾਡੇ ਸਾਹਮਣੇ ਹੈ, ਇਹ ਆਪਣੇ ਆਪ ਹੀ ਜਿਹੜੀ ਹੈਗੀ ਨੈਚੁਰਲ ਵੇ ਨਾਲ ਪੋਲੀਨੇਸ਼ਨ ਹੋਈ ਹੈ। ਤਾਂ ਇੰਨਾ ਫਲ ਲੱਗੂਗਾ ਤੇ ਤੁਸੀਂ ਹੈਰਾਨ ਹੋ ਜਾਓਗੇ। ਇਹ ਤਰੀਕਾ ਜ਼ਰੂਰ ਅਪਣਾ ਕੇ ਦੇਖਿਓ। Thanks for watching and take care.